ਬੜੇ ਪਿਆਰੇ ਬੋਲ ਨੇ। ਉਹ ਕਹਿੰਦਾ, ਸਿਰ ਉਠਾ ਕੇ ਜੀਣ ਲਈ ਤਾਂ ਸਿਰ ਕਟਾਉਣੇ ਪੈਣਗੇ, ਰੱਖਣਾ ਜੇ ਸੂਰਜਾਂ ਸੰਗ ਰਾਬਤਾ ਤਾਂ ਘਰ ਜਲਾਉਣੇ ਪੈਣਗੇ। ਜੇ ਸੂਰਜ ਨਾਲ ਦੋਸਤੀ ਕਰਨੀ ਹੋਵੇ ਨਾ, ਉਹ ਕਹਿੰਦਾ ਸੂਰਜ ਨਾਲ ਰੋਸ਼ਨੀ ਦੋਸਤੀ ਕਰਨ ਦੇ ਲਈ ਤੈਨੂੰ ਆਪਣੇ ਘਰ ਦੀ ਪਰਵਾਹ ਛੱਡਣੀ ਪਏਗੀ, ਕਿਉਂਕਿ ਸੂਰਜ ਨਾਲ ਜਿਹੜਾ ਰਾਬਤਾ ਕਰ ਲੇ ਉਹਦੇ ਘਰ ਬਚਦੇ ਨਹੀਂ ਹੁੰਦੇ, ਕਿਉਂਕਿ ਸੂਰਜ ਸਾੜ ਦਿੰਦਾ, ਉਹਦਾ ਸੁਭਾਅ ਹੈ। ਕਹਿੰਦਾ ਰੱਖਣਾ ਜੇ ਸੂਰਜਾਂ ਸੰਗ ਰਾਬਤਾ ਤਾਂ ਘਰ ਜਲਾਉਣੇ ਪੈਣਗੇ। ਹਾਦਸੇ ਦਰ ਹਾਦਸੇ ਜੇ ਇਸੇ ਤਰ੍ਹਾਂ ਹੁੰਦੇ ਰਹੇ, ਛੱਡ ਕੇ ਖਿਡੌਣੇ ਸਾਨੂੰ ਖੰਜਰ ਅਪਣਾਉਣੇ ਪੈਣਗੇ। ਕਹਿੰਦਾ ਜੇ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਲੰਘਾਣੀ ਏ, ਮਰਿਆਂ ਦੀ ਤਰ੍ਹਾਂ ਤੇ ਬੇਸ਼ੱਕ ਜੀ ਜਾਏਗਾ, ਜੇ ਅਣਖ ਦੀ ਜ਼ਿੰਦਗੀ ਜੀਣੀ ਹੈ ਤੇ ਖਿਡੌਣੇ ਛੱਡ ਕੇ ਫਿਰ ਹੱਥ ਵਿੱਚ ਖੰਜਰ ਫੜਨਾ ਪੈਣਾ ਹੈ। ਛੱਡ ਕੇ ਖਿਡੌਣੇ ਸਾਨੂੰ ਖੰਜਰ ਅਪਣਾਉਣੇ ਪੈਣਗੇ। ਸਾਡੀ ਰੀਝ ਜੇ ਬਿਖਰੀ, ਸਾਡੇ ਖਾਬ ਜੇ ਬਿਖਰੇ, ਕਹਿਣ ਲੱਗਾ ਜੇ ਸੱਚ ਵਿੱਚ ਖਾਬਾਂ ਨੂੰ ਬਚਾ ਕੇ ਰੱਖਣਾ ਹੈ, ਰੀਝਾਂ ਨੂੰ ਬਚਾ ਕੇ ਰੱਖਣਾ ਹੈ, ਤੇ ਉਹ ਕਹਿੰਦਾ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਦੀ ਪ੍ਰੀਤੀ ਨੂੰ ਲੋਚਦਾ ਹੈ। ਉਹ ਕਹਿੰਦਾ ਗੱਲ ਚੇਤੇ ਰੱਖੀ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੀ ਪ੍ਰੀਤ ਨੂੰ ਲੋਚਣਾ ਹੈ, ਫਿਰ ਤੈਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਆਪਣਾ ਆਪਾ ਸੌਂਪਣਾ ਪਏਗਾ, ਫਿਰ ਤੈਨੂੰ ਆਪਣਾ ਆਪਾ ਨਿਸ਼ਾਵਰ ਕਰਨਾ ਪਏਗਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਜਿਹੜੀ ਹੈ ਨਾ, ਉਹ ਇਸ ਕਰਕੇ ਬੜੀ ਨਿਵੇਕਲੀ ਹੈ ਵੀ ਕਿਉਂਕਿ ਸਤਿਗੁਰਾਂ ਦੀ ਸ਼ਹਾਦਤ ਕੋਈ ਆਪਣੇ ਲਈ ਨਹੀਂ। ਵੈਸੇ ਤੇ ਜੇ ਅਸੀਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਜੀਵਨ ਵੇਖੀਏ, ਬਾਬੇ ਨਾਨਕ ਤੋਂ ਸ਼ੁਰੂ ਕਰਦੇ ਹੋ ਤੁਸੀਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨਾਂ ਸੰਸਾਰ ਵਿੱਚ ਸਫ਼ਰ ਕੀਤਾ, ਆਪਣੇ ਲਈ ਕੀਤਾ ਨਹੀਂ। ਬਾਬੇ ਨਾਨਕ ਦੀਆਂ ਚਾਰ ਉਦਾਸੀਆਂ ਸਿਰਫ ਤੇ ਸਿਰਫ ਮਾਨਵਤਾ ਦੇ ਲਈ ਸੀ, ਮਨੁੱਖਤਾ ਦੇ ਲਈ ਸੀ। ਉਹਨਾਂ ਚਾਰ ਉਦਾਸੀਆਂ ਨੂੰ ਕਰਦਿਆਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਐਸਾ ਨਹੀਂ ਵੀ ਛੱਡ ਦਿੱਤੀ ਹੋਵੇ। ਮਾਤਾ ਸੁਲੱਖਣੀ ਨੂੰ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ, ਮਾਂ-ਬਾਪ ਦੀ ਜ਼ਿੰਮੇਵਾਰੀ ਦੇ ਕੇ ਸਤਿਗੁਰ ਨੇ ਪਹਿਲਾਂ ਸੰਸਾਰ ਦੇ ਦਰਦ ਨੂੰ ਪਹਿਚਾਨਿਆ। ਤਾਂ ਹੀ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨਾ, ਬਾਬਾ ਪੈਂਦਾ ਸੱਚ ਖੰਡ ਨੌ ਨਿਧ ਨਾਮ ਗਰੀਬੀ ਪਾਈ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸਿਆ।
ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਨੂੰ, ਕਿਉਂਕਿ ਜ਼ਰੂਰ ਇੱਥੇ ਅਸੀਂ ਸ਼ਸਤਰ ਦੀ ਗੱਲ ਕਰਾਂਗੇ, ਤੇਗ ਦੀ ਗੱਲ ਕਰਾਂਗੇ, ਸਿਰ ਲੱਥਣ ਦੀ ਗੱਲ ਕਰਾਂਗੇ, ਪਰ ਖਿਆਲ ਕਰਿਓ ਜਿਹੜਾ ਪੈਂਡਾ ਬਾਬੇ ਨਾਨਕ ਨੇ ਆਰੰਭ ਕੀਤਾ ਹੈ, ਉਹ ਪੈਂਡਾ ਹੀ ਅੱਗੇ ਜਾ ਕੇ ਇਸ ਮੁਕਾਮ ਤੇ ਪਹੁੰਚਿਆ ਹੈ ਜਿੱਥੇ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਸ਼ਹਾਦਤ ਦਿੱਤੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ, ਕਿਉਂਕਿ ਮੈਂ ਸਿਰਫ ਉਸ ਪੱਖ ਨੂੰ ਤੁਹਾਡੇ ਸਾਹਮਣੇ ਰੱਖਣਾ ਹੈ। ਕਸ਼ਮੀਰੀ ਪੰਡਤਾਂ ਨੇ ਆ ਕੇ ਪੁਕਾਰ ਕੀਤੀ ਸੀ, ਤੇ ਐਸਾ ਨਹੀਂ ਕਿ ਜਦੋਂ ਉਹਨਾਂ ਦੇ ਸਿਰ ਤੇ ਆਣ ਪਈ ਉਹ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ ਹੋ। ਖਿਆਲ ਕਰਿਓ, ਅਸੀਂ ਹਾਂ, ਸਾਡੇ ਸਿਰ ਤੇ ਕੋਈ ਮੁਸੀਬਤ ਆਣ ਪਵੇ, ਬੰਦਾ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਘਰ ਵੱਲ ਵੇਖਦਾ ਹੈ, ਆਪਣੇ ਘਰ ਦੇ ਪਰਿਵਾਰ ਦੇ ਜੀਆਂ ਵੱਲ ਵੇਖਦਾ ਹੈ, ਉਥੋਂ ਗੱਲ ਨਾ ਬਣੇ ਤੇ ਰਿਸ਼ਤੇਦਾਰੀਆਂ ਵੱਲ ਵੇਖਦਾ ਹੈ, ਰਿਸ਼ਤੇਦਾਰੀਆਂ ਵਿੱਚ ਨਾ ਪੁੱਗੇ ਤੇ ਮਿੱਤਰਾਂ ਦੋਸਤਾਂ ਵੱਲ ਵੇਖਦਾ ਹੈ, ਉੱਥੇ ਵੀ ਗੱਲ ਨਾ ਬਣੇ ਤੇ ਫਿਰ ਜਾ ਕੇ ਆਪਣੇ ਇਸ਼ਟ ਦੇ ਚਰਨਾਂ ਵਿੱਚ ਰੋਂਦਾ ਤੇ ਕੁਰਲਾਂਦਾ ਹੈ, ਤੇ ਜੇ ਉੱਥੇ ਵੀ ਗੱਲ ਨਾ ਬਣੇ ਤੇ ਫਿਰ ਕਹਿੰਦਾ ਬਸ ਹੁਣ ਮੇਰੇ ਕੋਲ ਕੋਈ ਵਸੀਲਾ ਨਹੀਂ। ਸੱਚ ਜਾਣਿਓ, ਇਹਨਾਂ ਪੰਡਤਾਂ ਨੇ ਹਰ ਤਰ੍ਹਾਂ ਦਾ ਯਤਨ ਕੀਤਾ ਹੋਵੇਗਾ, ਕਿੱਥੇ ਨਹੀਂ ਗਏ। ਇਤਿਹਾਸ ਲਿਖਦਾ ਨੇ ਇੱਕ ਸਾਲ ਦੀ ਮੋਹਲਤ ਮੰਗੀ ਸੀ। ਜਦੋਂ ਸਵਾ ਸਵਾ ਮਣ ਜੰਜੂ ਉਤਰਨ ਲੱਗੇ ਨਾ, ਤੇ ਇਹਨਾਂ ਨੇ ਇੱਕ ਸਾਲ ਦੀ ਮੋਹਲਤ ਮੰਗੀ ਸੀ ਸ਼ੇਰ ਅਫਗਾਨ ਕੋਲੋਂ, ਜਿੰਦੀ ਨੌਕਰੀ, ਜਿੰਦੀ ਜ਼ਿੰਮੇਵਾਰੀ ਲਾਈ ਸੀ। ਉਸ ਵੇਲੇ ਇਸ ਸੰਸਾਰ ਦੇ ਅੰਦਰ ਹਿੰਦੂ ਵੀਰ ਜਿਹੜੇ ਸਨ ਜਾਂ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਸਨ, ਉਹਨਾਂ ਸਾਰਿਆਂ ਦੇ ਧਰਮ ਨੂੰ ਮੁਕਾਉਣ ਦੇ ਲਈ ਸ਼ੇਰ ਅਫਗਾਨ ਇਹ ਵਜ਼ੀਰ ਸੀ ਔਰੰਗਜ਼ੇਬ ਦਾ। ਇਹਨਾਂ ਨੇ ਜਦੋਂ ਕਸ਼ਮੀਰੀ ਪੰਡਤਾਂ ਨੇ ਆਪਣਾ ਆਪਾ ਬਚਾਉਣ ਦੇ ਲਈ ਇੱਕ ਗੱਲ ਕਹੀ, ਕਹਿਣ ਲੱਗੇ ਸਾਲ ਦਾ ਸਮਾਂ ਸਾਨੂੰ ਦੇ ਦਿਓ, ਇੱਕ ਸਾਲ ਦੇ ਸਮੇਂ ਅੰਦਰ ਜੇ ਸਾਡੇ ਕੋਲੋਂ ਕੋਈ ਹੀਲਾ ਹੋਇਆ ਤੇ ਸਾਡਾ ਹੀਲਾ ਕਾਮਯਾਬ, ਤੇ ਜੇ ਨਾ ਹੋਇਆ ਤੇ ਅਸੀਂ ਆਪਣੇ ਆਪ ਤੁਹਾਡੇ ਅੱਗੇ ਪੇਸ਼ ਹੋ ਕੇ ਤੁਹਾਡਾ ਧਰਮ ਮੰਨ ਲਵਾਂਗੇ। ਉਸ ਵਕਤ ਇਹਨਾਂ ਨੇ ਸਭ ਕੁਝ ਕੀਤਾ। ਜਦੋਂ ਸਾਰੇ ਹੀਲੇ ਮੁੱਕ ਗਏ, ਫਿਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਦਰ ਇਹਨਾਂ ਨੂੰ ਚੇਤੇ ਆਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਇਹਨਾਂ ਨੇ ਆ ਕੇ ਫਰਿਆਦ ਕੀਤੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੰਦ ਪੁੱਤਰ, ਕਿਰਪਾ ਕਰੋ, ਸਾਡੀ ਬਾਂਹ ਫੜੋ, ਅਸੀਂ ਇਸ ਸੰਸਾਰ ਭਵਜਲ ਦੇ ਵਿੱਚ ਡੁੱਬ ਰਹੇ ਹਾਂ, ਕਿਰਪਾ ਕਰੋ ਸਾਡੇ ਡੁੱਬਦੇ ਹੋਏ ਧਰਮ ਨੂੰ ਜੇ ਕੋਈ ਬਚਾ ਸਕਦਾ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਬਚਾ ਸਕਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਤੁਸੀਂ ਬਚਾ ਸਕਦੇ ਹੋ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਸ ਵੇਲੇ ਸਾਰੀ ਗੱਲਬਾਤ ਹੁੰਦੀ ਏ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਲਖਤੇ ਜ਼ਿਗਰ ਦਸ਼ਮੇਸ਼ ਪਿਤਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉਸ ਵਕਤ ਆਪਣੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਹਨਾਂ ਦੀ ਮਦਦ ਦੇ ਲਈ ਆਪਣਾ ਸੀਸ ਦੇਣ ਦੇ ਲਈ ਆਪ ਸਤਿਗੁਰ ਤੋਰਦੇ ਹਨ। ਚੇਤੇ ਰੱਖਿਓ, ਇਤਿਹਾਸ ਲਿਖਦਾ ਹੈ ਕਿ ਉਸ ਵਕਤ ਜਿਸ ਵਕਤ ਇਹ ਸਾਰੀ ਚਰਚਾ ਹੋ ਰਹੀ ਸੀ, ਉਸ ਵਕਤ ਧੰਨ ਗੁਰੂ ਗੋਬਿੰਦ ਰਾਏ ਜੀ ਨੇ ਇੱਕ ਬਚਨ ਕਿਹਾ ਸੀ, ਪਿਤਾ ਜੀ ਬੜੀ ਗੰਭੀਰਤਾ ਹੋ ਇਸ ਸਮੇਂ ਇਸ ਥਾਂ ਤੇ ਹੈ, ਕਾਰਨ ਕੀ ਹੈ? ਤੇ ਇਹ ਜਿਹੜੇ ਕਸ਼ਮੀਰ ਦੇ ਪੰਡਤ ਆਏ ਨੇ ਸਤਿਗੁਰੂ ਜੀ, ਇਹਨਾਂ ਦੀਆਂ ਅੱਖਾਂ ਵਿੱਚ ਹੰਝੂ ਕਿਉਂ ਨੇ? ਤੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਹਾ ਸੀ, ਇਹਨਾਂ ਦੀਆਂ ਅੱਖਾਂ ਵਿੱਚ ਹੰਝੂ ਇਸ ਕਰਕੇ ਨੇ ਕਿਉਂਕਿ ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਤੇ ਸਤਿਗੁਰੂ ਜੀ ਇੰਨੀ ਗੰਭੀਰਤਾ ਕਿਉਂ? ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ, ਹੁਣ ਜਿਹੜੇ ਹਾਲਾਤ ਬਣ ਗਏ ਨੇ, ਇਹਨਾਂ ਹਾਲਾਤਾਂ ਨੂੰ ਧਿਆਨ ਵਿੱਚ ਰੱਖ ਕੇ ਇੱਕ ਗੱਲ ਸਮਝ ਵਿੱਚ ਆਈ ਏ ਕਿ ਇਹਨਾਂ ਦਾ ਧਰਮ ਤਾਂ ਬਚ ਸਕਦਾ ਹੈ ਜੇ ਕੋਈ ਸੱਚ ਵਿੱਚ ਧਰਮੀ ਪੁਰਖ ਆਪਣੇ ਸੀਸ ਨੂੰ ਵਾਰਨ ਦੇ ਲਈ ਤਿਆਰ ਹੋ ਜਾਏ, ਭਾਵ ਆਪਣੇ ਆਪੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਜਾਏ, ਫਿਰ ਇਹਨਾਂ ਦਾ ਧਰਮ ਬਚ ਸਕਦਾ ਹੈ। ਤੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ, ਪਿਤਾ ਜੀ ਇਸ ਜਗਤ ਤੇ ਤੁਹਾਡੇ ਤੋਂ ਵੱਡਾ ਧਰਮੀ ਕੌਣ ਹੋ ਸਕਦਾ ਹੈ? ਪ੍ਰਿੰਸੀਪਲ ਸਤਬੀਰ ਸਿੰਘ ਨੇ ਬੜੇ ਭਾਵੁਕ ਬਚਨ ਲਿਖੇ ਨੇ। ਉਹ ਕਹਿੰਦਾ ਜਦੋਂ ਇੰਨੀ ਗੱਲ ਆਖੀ ਨਾ ਸਤਿਗੁਰਾਂ ਨੇ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬਚਨ ਕਹੇ, ਕਹਿਣ ਲੱਗੇ, ਮੇਰੇ ਲਾਲ ਚੇਤੇ ਰੱਖੀ, ਗੱਲ ਸੀਸ ਦੇਣ ਦੀ ਹੋ ਰਹੀ ਏ, ਤੇ ਜੇ ਮੈਂ ਚਲਾ ਜਾਵਾਂਗਾ ਨਾ, ਤੇ ਪੁੱਤਰ ਜੀ ਤੁਹਾਡੀ ਉਮਰ 9 ਸਾਲ ਦੀ, ਤੁਹਾਡੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਣਾ ਹੈ। ਤੇ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਨੇ ਚੜ੍ਹਦੀ ਕਲਾ ਦੇ ਵਿੱਚ ਇੱਕ ਬਚਨ ਕਿਹਾ ਸੀ, ਪਿਤਾ ਜੀ ਜੇ ਇੱਕ ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏ ਤੇ ਹਜ਼ਾਰਾਂ ਲੱਖਾਂ ਮੇਰੇ ਵਰਗੇ ਜਿਹੜੇ ਸੰਸਾਰ ਤੇ ਨੇ, ਉਹਨਾਂ ਦੇ ਸਿਰ ਤੇ ਉਹਨਾਂ ਦੇ ਪਿਤਾ ਦੇ ਸਾਏ ਰਹਿ ਜਾਣ, ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਫਿਰ ਮੈਨੂੰ ਇਹ ਸੌਦਾ ਪ੍ਰਵਾਨ ਏ, ਕਿਰਪਾ ਕਰੋ ਸਤਿਗੁਰੂ ਜੀ ਇਹਨਾਂ ਦੇ ਧਰਮ ਨੂੰ ਤੁਸੀਂ ਬਚਾ ਲਓ, ਇਹਨਾਂ ਦੀਆਂ ਅੱਖਾਂ ਦੇ ਹੰਝੂਆਂ ਨੂੰ ਤੁਸੀਂ ਪੂੰਝ ਦਿਓ। ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਚੱਲੇ ਨੇ। ਆਗਰੇ ਤੋਂ ਸਤਿਗੁਰਾਂ ਦੀ ਗ੍ਰਿਫਤਾਰੀ ਹੁੰਦੀ ਏ ਤੇ ਸਤਿਗੁਰ ਪਾਤਸ਼ਾਹ ਜੀ ਨੇ ਇੱਕ ਹੌਸਲੇ ਵਿੱਚ ਬਚਨ ਕਿਹਾ ਸੀ ਉਹਨਾਂ ਨੂੰ, ਕਸ਼ਮੀਰੀ ਪੰਡਤਾਂ ਨੂੰ। ਉਹ ਬਚਨ ਸਫਰੀ ਜੀ ਨੇ ਬੜੇ ਪਿਆਰੇ ਲਿਖੇ ਨੇ। ਉਹ ਕਹਿੰਦਾ ਹੈ, ਕਹਿਆ ਪਾਤਸ਼ਾਹ ਬੱਚਿਓ ਘਰੀ ਜਾਓ, ਸਿਰ ਦੇ ਕੇ ਸੱਤ ਬਚਾਂਗਾ ਮੈਂ। ਵੀ ਜੇ ਤੁਹਾਨੂੰ ਭਰੋਸਾ ਦੇ ਦਿੱਤਾ ਹੈ ਨਾ ਵੀ ਤੁਸੀਂ ਜਾ ਕੇ ਸ਼ੇਰ ਅਫਗਾਨ ਨੂੰ ਇੰਨੀ ਗੱਲ ਕਹਿ ਦਿਓ ਕਿ ਸਾਡਾ ਆਗੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਰੋਜ਼-ਰੋਜ਼ ਕਿੰਨਿਆਂ ਦੇ ਜੰਜੂ ਲਾਹੋਗੇ, ਰੋਜ਼-ਰੋਜ਼ ਕਿੰਨਿਆਂ ਦੇ ਸਿਰ ਵੱਢੋਗੇ? ਜਾ ਕੇ ਇੱਕ ਗੱਲ ਕਹਿ ਦਿਓ ਸ਼ੇਰ ਅਫਗਾਨ ਨੂੰ ਕਿ ਸਾਡਾ ਆਗੂ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਅਸੀਂ ਸਾਰੇ ਤੁਹਾਡਾ ਕਹਿਆ ਮੰਨ ਲਵਾਂਗੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜੇ ਤੁਹਾਡੇ ਕਹੇ ਵਿੱਚ ਆ ਜਾਣ, ਭਾਵ ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਨਾ ਲਓ, ਜੇ ਉਹਨਾਂ ਦਾ ਆਪਣਾ ਧਰਮ ਤਬਦੀਲ ਕਰ ਲਿਆ, ਅਸੀਂ ਸਾਰੇ ਉਹਨਾਂ ਦੇ ਪਿੱਛੇ ਆਪਣਾ ਧਰਮ ਤਬਦੀਲ ਕਰਨ ਲਈ ਤਿਆਰ ਹਾਂ। ਸਾਰਿਆਂ ਨੂੰ ਮਾਰਨ ਦੀ ਬਜਾਏ ਇੱਕ ਨੂੰ ਮਨਾ ਲਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੰਨਾ ਭਰੋਸਾ ਦੇ ਕੇ ਕਿਹਾ ਸੀ, ਕਿਹਾ ਪਾਤਸ਼ਾਹ ਬੱਚਿਓ ਘਰੀ ਜਾਓ, ਸਿਰ ਦੇ ਕੇ ਸੱਤ ਬਚਾਂਗਾ ਮੈਂ, ਹਿੰਦੂ ਮੰਦਰ ਦੇ ਜੱਗ ਦੇ ਦੀਵਿਆਂ ਵਿੱਚ ਲਹੂ ਆਪਣੇ ਤੇਲ ਦਾ ਪਾਂਗਾ ਮੈਂ, ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਪਲ ਰਿਹਾ ਏ, ਹਿੰਦੂ ਮੰਦਰ ਦੇ ਅੰਦਰ ਜੱਗ ਦੇ ਦੀਵਿਆਂ ਵਿੱਚ ਲਹੂ ਅੱਜ ਵੀ ਤੇਗ ਬਹਾਦਰ ਦਾ ਬਲ ਰਿਹਾ ਏ। ਸੱਚ ਵਿੱਚ ਗੁਰਮੁਖੋ, ਉਹ ਲਹੂ ਉਹ ਤੇਲ ਦੇ ਦੀਵੇ ਨਹੀਂ, ਅਸਲ ਵਿੱਚ ਉਹ ਲਹੂ ਦੇ ਦੀਵੇ ਨੇ। ਜਿਨ੍ਹਾਂ ਨੂੰ ਸਮਝ ਆਈ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਅੰਦਰ ਅੱਜ ਵੀ ਨਤਮਸਤਕ ਹੁੰਦੇ ਨੇ। ਸੱਚ ਵਿੱਚ ਇਸ ਧਰਤੀ ਦਾ ਇਹ ਬੜੇ ਪੁਰਾਣੇ ਸਮੇਂ ਤੋਂ ਇਸ ਧਰਤੀ ਦੇ ਬਾਸ਼ਿੰਦਿਆਂ ਦਾ ਮਿਜ਼ਾਜ ਰਿਹਾ ਹੈ। ਇਹਨਾਂ ਦੇ ਖਾਤਰ ਜਿਹੜਾ ਜੂਝਦਾ ਆਇਆ ਹੈ, ਇੱਥੋਂ ਦੇ ਬਾਸ਼ਿੰਦੇ ਸੱਚ ਵਿੱਚ ਇੰਨੇ ਅਕਿਰਤ ਘਣ ਸਨ, ਇਹਨਾਂ ਸਮੇਂ-ਸਮੇਂ ਤੇ ਉਹਨਾਂ ਨੂੰ ਪਿੱਠ ਹੀ ਦਿਖਾਈ ਹੈ। ਭਾਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ 52 ਪਹਾੜੀ ਰਾਜਿਆਂ ਨੂੰ ਕਿਲੇ ਤੋਂ ਰਿਹਾਅ ਕਰਾਉਂਦੇ ਨੇ, ਪਰ ਧਿਆਨ ਦੇਣਾ ਉਹਨਾਂ ਹੀ 52 ਪਹਾੜੀ ਰਾਜਿਆਂ ਦੇ ਅੱਗੋਂ ਸਪੁੱਤਰ ਜਿਹੜੇ ਨੇ ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਤਲਵਾਰਾਂ ਚੁੱਕ ਕੇ ਖੜੇ ਹੋ ਜਾਂਦੇ ਨੇ। ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਲੜਾਈਆਂ 14 ਜੰਗਾਂ ਦੇ ਵਿੱਚੋਂ ਜ਼ਿਆਦਾਤਰ ਜੰਗਾਂ ਜਿਹੜੀਆਂ ਨੇ ਉਹ ਪਹਾੜੀ ਰਾਜਿਆਂ ਨਾਲ ਨਹੀਂ, ਮੁਗਲਾਂ ਨਾਲ ਨਹੀਂ, ਪਹਾੜੀ ਰਾਜਿਆਂ ਨਾਲ ਜ਼ਿਆਦਾਤਰ ਜੰਗਾਂ ਨੇ। ਤੇ ਧਿਆਨ ਦੇਣਾ, ਉਹੀ ਪਹਾੜੀ ਰਾਜੇ ਸਨ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਲੇ ਦੇ ਵਿੱਚੋਂ ਰਿਹਾਅ ਕਰਾਇਆ ਸੀ। ਕਿਉਂਕਿ ਅਕਿਰਤ ਕਰਨੇ ਨਾ, ਅਕਿਰਤ ਘਣ ਬੰਦਾ ਕਦੀ ਆਪਣਾ ਸੰਸਾਰਿਕ ਵਜੂਦ ਉਸ ਥਾਂ ਤੇ ਨਹੀਂ ਟਿਕਾਣਾ ਚਾਹੁੰਦਾ, ਉਹ ਹਮੇਸ਼ਾ ਆਪਣੀ ਮਲੀਨ ਬੁੱਧ ਨੂੰ ਅੱਗੇ ਰੱਖਦਾ ਹੈ। ਤੇ ਖਿਆਲ ਕਰਿਓ, ਆਪਣਾ ਆਪਾ ਵਾਰਨ ਵਾਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਵਾਲੇ ਗੁਰਸਿੱਖਾਂ ਨਾਲ ਇਸ ਆਜ਼ਾਦ ਧਰਤੀ ਤੇ ਕੀ ਹੋਇਆ ਹੈ, ਇਹ ਵੀ ਸਾਡੇ ਕੋਲੋਂ ਲੁਕਿਆ ਨਹੀਂ। ਖੈਰ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਿਸ ਵੇਲੇ ਇਹ ਭਰੋਸਾ ਦਿੱਤਾ, ਆਗਰੇ ਤੋਂ ਸਤਿਗੁਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਦਿੱਲੀ ਦੀ ਧਰਤੀ ਤੇ 5 ਸਿੱਖ ਸਤਿਗੁਰਾਂ ਨਾਲ ਚੱਲੇ ਸਨ, 3 ਸਿੱਖਾਂ ਨੂੰ ਸਤਿਗੁਰ ਨੇ ਆਪਣੇ ਨਾਲ ਰੱਖਿਆ।
ਭਾਈ ਉਦੈ ਤੇ ਭਾਈ ਗੁਰਦਿੱਤਾ ਜੀ ਦੀ ਡਿਊਟੀ ਸਤਿਗੁਰਾਂ ਨੇ ਬਾਹਰ ਲਾਈ। ਤੁਸੀਂ ਧਿਆਨ ਵਿੱਚ ਰੱਖਣਾ, ਇੱਥੇ ਜੋ ਕੁਝ ਵਾਪਰਦਾ ਹੈ, ਹਰ ਵਾਪਰੀ ਘਟਨਾ ਤੁਸੀਂ ਗਵਾਹ ਹੋ। ਤੁਸੀਂ ਜਾ ਕੇ ਆਨੰਦਪੁਰ ਦੀ ਧਰਤੀ ਤੇ ਪਰਿਵਾਰ ਤੱਕ ਉਹ ਸਾਰੀ ਘਟਨਾ ਪਹੁੰਚਾਣੀ। ਸਤਿਗੁਰ ਪਾਤਸ਼ਾਹ ਜੀ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲ ਜੀ ਨੂੰ, ਦਿਆਲ ਦਾਸ ਜੀ ਨੂੰ, ਸਤਿਗੁਰਾਂ ਦੇ ਨਾਲ ਪਿਆਰੇ ਗੁਰਸਿੱਖਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਿੰਨ ਗੱਲਾਂ ਕਹੀਆਂ ਜਾਂਦੀਆਂ ਨੇ, ਜਾਂ ਤੇ ਕਲਮਾ ਪੜ੍ਹ ਲਓ, ਭਾਵ ਮੁਸਲਮਾਨ ਬਣ ਜਾਓ, ਜਾਂ ਕੋਈ ਕਰਾਮਾਤ ਦਿਖਾ ਦਿਓ, ਤੇ ਤੀਜੀ ਗੱਲ, ਜੇ ਇਹਨਾਂ ਦੋਨਾਂ ਨੂੰ ਤੁਸੀਂ ਪ੍ਰਵਾਨ ਨਹੀਂ ਕਰਦੇ ਤੇ ਫਿਰ ਮੌਤ ਨੂੰ ਕਬੂਲ ਕਰ ਲਵੋ। ਤੇ ਸਾਹਿਬ ਜੀ ਨੇ ਆਖਿਆ ਸੀ ਇੱਕ ਬਚਨ ਕਿ ਦੇਖੋ, ਗੱਲ ਕਲਮਾ ਦੀ ਨਹੀਂ। ਸੱਚ ਵਿੱਚ ਗੁਰਮੁਖੋ, ਕਿਸੇ ਦੂਜੇ ਧਾਰਮਿਕ, ਮੈਂ ਬੜੀ ਵਾਰੀ ਇਹ ਬੇਨਤੀ ਕੀਤੀ, ਕਿਸੇ ਦੂਜੇ ਧਾਰਮਿਕ ਸਥਾਨ ਤੇ ਜਾ ਕੇ ਤੁਸੀਂ ਕਿਸੇ ਦੂਜੇ ਧਾਰਮਿਕ ਸਥਾਨ ਤੇ ਪਹੁੰਚ ਕੇ ਆਪਣੇ ਧਰਮ ਦੀ ਗੱਲ ਨਹੀਂ ਕਰ ਸਕਦੇ। ਤੁਸੀਂ ਮੰਦਰ ਵਿੱਚ ਖੜੇ ਹੋ ਕੇ ਅੱਲਾ ਨਹੀਂ ਬੋਲ ਸਕਦੇ, ਤੁਸੀਂ ਮਸਜਿਦ ਵਿੱਚ ਖੜੇ ਹੋ ਕੇ ਰਾਮ ਨਹੀਂ ਬੋਲ ਸਕਦੇ। ਪਰ ਧਿਆਨ ਦੇਣਾ, ਇਹ ਬਾਬੇ ਨਾਨਕ ਦਾ ਘਰ ਏ, ਜਿੱਥੇ ਬਾਬਾ ਫਰੀਦ ਜੀ ਸਵੇਰੇ ਉੱਠ ਕੇ ਕਹਿੰਦੇ ਨੇ, ਉੱਠ ਫਰੀਦਾ ਉਜੂ ਸਾਜ ਸੁਬਹ ਨਿਵਾਜ ਗੁਜ਼ਾਰ। ਇੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਬੇਨਿਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਬਹੀ ਚੱਲ ਨਾ ਆਇਆ ਪੰਜੇ ਵਕਤ। ਇੱਥੇ ਬਾਬਾ ਨਾਨਕ ਕਹਿੰਦਾ, ਪੰਜ ਨਿਵਾਜਾਂ ਵਕਤ ਪੰਜ ਪੰਜੇ ਪੰਜਾ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜੀ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਦਾਏ। ਬਾਦਸ਼ਾਹ ਕਹਿੰਦੇ ਨੇ, ਸੱਚ ਜੇ ਤੇਰੇ ਕੋਲ ਆਹ ਕਲਮਾ ਹੈ ਤਾਂ ਤੂੰ ਮੁਸਲਮਾਨ ਕਹਾ ਸਕਣਾ, ਨਹੀਂ ਤੇ ਤੈਨੂੰ ਮੁਸਲਮਾਨ ਕਹਾਣ ਦਾ ਵੀ ਹੱਕ ਨਹੀਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਰਪਾ ਕੀਤੀ। ਇੱਥੇ ਸਤਿਗੁਰਾਂ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਜਾਂਦਾ ਹੈ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ ਜਾਂਦਾ ਹੈ, ਰੂੰ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਤੇ ਭਾਈ ਦਿਆਲਾ ਜੀ ਉਬਲਦੀ ਦੇਗ ਦੇ ਵਿੱਚ ਉਹਨਾਂ ਨੂੰ ਪਾ ਕੇ, ਧਿਆਨ ਦੇਣਾ, ਉੱਤੋਂ ਢੱਕਣ ਬੰਦ ਕਰ ਦਿੱਤਾ ਜਾਂਦਾ ਹੈ, ਹੱਡੀਆਂ ਵੱਖਰੀਆਂ, ਮਾਸ ਵੱਖਰਾ ਹੋ ਜਾਂਦਾ ਹੈ। ਪਹਿਲਾਂ ਇਹਨਾਂ ਤਿੰਨ ਗੁਰੂ ਕੇ ਸਿੱਖਾਂ ਦੀ ਸ਼ਹਾਦਤ, ਤੇ ਸ਼ਹਾਦਤ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਜਰੇ ਦੇ ਵਿੱਚ ਸਾਹਮਣੇ ਖੜਾ ਕੀਤਾ ਜਾਂਦਾ ਹੈ। ਪਿੰਜਰਾ ਵੀ ਉਹ ਸੀ, ਸੋਹਣ ਸਿੰਘ ਜੀ ਸ਼ੀਤਲ ਜੀ ਲਿਖਦੇ ਨੇ, ਪਿੰਜਰੇ ਦੀ ਜਿਹੜੀ ਬਣਤਰ ਸੀ ਨਾ, ਕਹਿਣ ਲੱਗੇ ਨਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸਿੱਧੇ ਖੜੇ ਹੋ ਸਕਦੇ ਸਨ, ਉਹਦੇ ਉੱਪਰ ਵੀ ਸੂਏ, ਪਿੱਛੇ ਵੀ, ਅੱਗੇ ਵੀ ਤੇ ਥੱਲੇ ਵੀ। ਇਹ ਬਣਤਰ ਵਿੱਚ ਬਣਾਇਆ ਗਿਆ ਸੀ ਵੀ ਅੱਤ ਦੇ ਤਸੀਹੇ, ਇਹ ਸਿੱਧੀ ਸ਼ਹਾਦਤ ਨਹੀਂ। 3 ਦਿਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਸ ਥਾਂ ਤੇ ਤਸੀਹੇ ਦਿੱਤੇ ਗਏ ਨੇ। 3 ਦਿਨ। 3 ਦਿਨ ਤੋਂ ਬਾਅਦ ਸਤਿਗੁਰਾਂ ਦੀ ਸ਼ਹਾਦਤ ਹੁੰਦੀ ਏ। ਫਿਰ ਜਦੋਂ ਅੱਜ ਦਾ ਦਿਨ ਆਉਂਦਾ ਹੈ, ਪੂਰੇ ਇਲਾਕੇ ਵਿੱਚ ਚਾਂਦਨੀ ਚੌਂਕ ਦਿੱਲੀ ਦੇ ਅੰਦਰ ਢਿੰਡੋਰਾ ਪਿਟਵਾਇਆ ਜਾਂਦਾ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਖੜੇ ਹੁੰਦੇ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਧੜ ਨਾਲੋਂ ਅੱਜ ਦੇ ਦਿਨ ਵੱਖ ਕੀਤਾ ਜਾਂਦਾ ਹੈ, ਜਿਹਨੂੰ ਫਿਰ ਗੁਰੂ ਕੇ ਪਿਆਰੇ ਭਾਈ ਜੈਤਾ ਜੀ ਗੁਰੂ ਕੇ ਪਿਆਰ ਵਿੱਚ ਭਿੱਜੇ ਇੱਥੋਂ ਸੀਸ ਚੁੱਕਦੇ ਨੇ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਸਮੇਂ ਦੀ ਸੰਪੂਰਨਤਾ ਹੈ। ਬਸ ਇੱਕੋ ਅਰਦਾਸ ਕਰੀਏ ਸਤਿਗੁਰ ਦੇ ਚਰਨਾਂ ਦੇ ਵਿੱਚ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਤੁਸੀਂ ਇਸ ਸੰਸਾਰ ਦੇ ਅੰਦਰ ਧਰਮ ਦੇ ਲਈ ਆਪਣਾ ਆਪਾ ਕੁਰਬਾਨ ਕੀਤਾ। ਅਸੀਂ ਬੜੀ ਵਾਰੀ ਕਹਿ ਦਿੰਦੇ ਹਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਤਿਲਕ ਤੇ ਜੰਜੂ ਲਏ, ਤੇ ਮੈਨੂੰ ਮਾਫ ਕਰ ਦਿਆ ਜੇ, ਜੇ ਤਿਲਕ ਤੇ ਜੰਜੂ ਦੀ ਥਾਂ ਦੇ ਉੱਪਰ ਜੇ ਕਿਤੇ ਸੁੰਨਤ ਵਾਲੇ ਖੜੇ ਹੁੰਦੇ ਤੇ ਤਿਲਕ ਜੰਜੂ ਵਾਲਾ ਉਹਨਾਂ ਨੂੰ ਪ੍ਰਤਾੜਿਤ ਕਰਦਾ ਪਿਆ ਹੁੰਦਾ, ਤੇ ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਨਾ ਕਰ ਦਿੰਦੇ? ਨਹੀਂ, ਇਹ ਜਿਹੜੀ ਸਤਿਗੁਰਾਂ ਦੀ ਸ਼ਹਾਦਤ ਹੈ, ਇਹ ਸਤਿਗੁਰਾਂ ਦੀ ਸ਼ਹਾਦਤ ਧਰਮ ਲਈ ਹੈ, ਕਿਉਂਕਿ ਧਰਮ ਦੀ ਨਿਗਾਹ ਦੇ ਵਿੱਚ ਕੋਈ ਵੱਡਾ ਤੇ ਛੋਟਾ ਨਹੀਂ ਹੁੰਦਾ। ਵੱਡੇ ਤੇ ਛੋਟੇ ਅਸੀਂ ਬਣਾਏ ਨੇ, ਉਹ ਸਾਡੀ ਨਿਗਾਹ ਵਿੱਚ ਹੁੰਦਾ ਹੈ। ਇਹ ਫਲਾਣੇ ਧਰਮ ਦਾ, ਦੂਜੇ ਧਰਮ ਨਹੀਂ। ਸਾਹਿਬ ਕਹਿੰਦੇ ਨੇ ਕੋਈ ਵੀ ਬੰਦਾ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਏਕ ਪਿਤਾ ਏਕਸ ਕੇ ਹਮ ਬਾਰਿਕ ਦਾ ਸਿਧਾਂਤ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਇਸ ਕਰਕੇ ਮੇਰੇ ਸਤਿਗੁਰ ਨੇ ਕਿਰਪਾ ਕੀਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਆਪਣਾ ਸੀਸ ਇਸੇ ਦਿੱਲੀ ਦੀ ਧਰਤੀ ਤੇ ਭੰਨ ਕੇ ਠੀਕਰਾ ਤਨ ਦਾ ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਸ਼ਹਾਦਤ ਦੀ ਗਵਾਹੀ।